ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਰਾਮਪੁਰੇ ਸ਼ਹਿਰ ਦੀ ਹੈ ਜੀ। ਚਾਰ ਨਗ ਤੁਹਾਡੇ ਵਾਸਤੇ ਲੈ ਕੇ ਆਏ, ਮੇਨ ਨੀਲੀ ਰਾਵੀ ਸੂਈ ਸਵਾਈ, ਤਿੰਨ ਸੂਏ ਸਵਾਏ ਤੇ ਇੱਕ ਮੈਚ ਗੱਭਣਾ, ਚੰਗੀ ਰਿਕਾਰਡ ਵਾਲੀਆਂ ਸਾਰੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਪੂਰਾ ਸੱਤ ਸੌ ਨੱਬੇ ਜੀ, ਸਤਾਹਠ ਤਿੰਨ ਸਤਾਸੀ ਜੀ।
ਹੂੰ ਦੁਬਾਰਾ ਫੇਰ ਬੋਲੋ।
ਪੂਰਾ ਸੱਤ ਸੌ ਨੱਬੇ ਸਤਾਹਠ ਤਿੰਨ ਸਤਾਸੀ ਜੀ।
ਸਤਾਹਠ ਤਿੰਨ ਸਤਾਸੀ।
ਸਤਾਸੀ, ਹਾਂਜੀ।
ਪਿੰਡ ਜੀ?
ਪਿੰਡ ਮਹਿਰਾਜ ਜੀ।
ਪਿੰਡ ਮਹਿਰਾਜ, ਰਾਮਪੁਰੇ ਦੇ ਨਾਲ ਹੀ ਆ ਗਿਆ।
ਹਾਂਜੀ, ਰਾਮਪੁਰਾ ਫੂਲ, ਹਾਂਜੀ।
ਓਕੇ ਜੀ। ਤੇ ਵੀਰੇ ਤਹਿਸੀਲ ਆਪਾਂ ਨੂੰ ਫੂਲ ਤੇ ਜ਼ਿਲ੍ਹਾ ਬਠਿੰਡਾ ਤੇ ਰਾਮਪੁਰੇ ਦੇ ਨਜ਼ਦੀਕ ਜਮਾ ਪਿੰਡ ਆ ਗਿਆ, ਜਿਹੜੀ ਮਹਿਰਾਜੋਂ ਸੜਕ ਜਾਂਦੀ ਆ।
ਫੂਲ ਫੂਲ, ਹਾਂਜੀ, ਜ਼ਿਲ੍ਹਾ ਬਠਿੰਡਾ ਜੀ। ਹਾਂਜੀ ਹਾਂਜੀ, ਪਿੰਡ ਛੇ ਕਿਲੋਮੀਟਰ ਹੈ ਜੀ ਆਪਣਾ, ਇੱਥੋਂ ਘਰ ਹੈਗਾ ਡੇਢ ਕਿਲੋਮੀਟਰ ਰਾਮਪੁਰੇ ਤੋਂ।
ਜੇ ਕਿਸੇ ਨੇ ਇਧਰੋਂ ਆਉਣਾ ਰਾਮਪੁਰੇ ਵਾਲੀ ਸਾਈਡੋਂ, ਜੋੜੇ ਪੁਲਾਂ ਤੋਂ ਪੁੱਛ ਕੇ ਆ ਜੇ ਹਨਾ, ਤੇ ਜੇ ਮਹਾਰਾਜ ਵਾਲੇ ਪਾਸੇ ਆਉਣਾ, ਇਧਰੋਂ ਮਹਾਰਾਜ ਵਾਲੀ ਸੜਕ ਤੋਂ ਆਉਂਦੀ ਆ ਇਧਰੋਂ ਸੜਕ ਨਾ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੀਰੇ ਅੱਜ ਆਪਣਾ ਵਪਾਰ ਦਾ ਹੀ ਕੰਮ ਆ ਪਹਿਲਾਂ ਤਾਂ ਹੈਗਾ, ਵਪਾਰ ਦਾ ਕੰਮ।
ਹਾਂਜੀ, ਵਪਾਰ ਦਾ ਕੰਮ ਹੈ ਜੀ।
ਤੇ ਕਿੰਨੇ ਨਾਗ ਦਿਖਾ ਰਹੇ ਆ ਅੱਜ?
ਚਾਰ ਨਗ ਜੀ।
ਚਾਰ ਨਾਗ ਦਿਖਾ ਰਹੇ ਆ ਤੇ ਤਿੰਨ ਸੂਏ ਸਵਾਈ, ਇੱਕ ਗੱਭਣ।
ਹਾਂਜੀ। ਇੱਕ ਗੱਭਣਾ ਜੀ।
ਜਿਹੜੀ ਵੀਰੇ ਆਪਾਂ ਟੌਪ ਨਗੀਨਾ ਦੇਖੀ ਨੇ ਤੇਰੀ ਪਹਿਲੇ ਨੰਬਰ ਤੇ ਨੀਲੀ ਰਾਵੀ ਨਸਲ ਦੀ ਝੋਟੀ, ਕਿਹੜਾ ਸੂਆ ਸੂਈ ਵੀ ਹੈ?
ਹਾਂਜੀ ਹਾਂ। ਦੂਜਾ ਸੂਆ ਸੂਏ ਅੱਜ ਛੇਵਾਂ ਦਿਨ ਆ ਸੂਈ ਨੂੰ ਜੀ।
ਦੂਜਾ ਸੂਆ ਸੂਈ ਵੀ ਹੈ। ਪਹਿਲੇ ਸੂਏ ਦਾ ਕੀ ਮਾਲਕਾਂ ਨੇ ਰਿਕਾਰਡ ਦੱਸਿਆ?
ਪਹਿਲੇ ਸੂਏ ਦਾ ਬਾਰਾਂ ਕਿਲੋ ਦਾ ਰਿਕਾਰਡ ਹੈ ਜੀ।
ਇਹ ਤੇਰੀ ਗੱਲ ਜਮਾ ਜਾਇਜ਼ ਆ, ਝੋਟੀ ਵੱਡੀ ਆ।
ਹਾਂਜੀ।
ਤੇ ਐਤਕੀ ਫਿਰ ਕਿੰਨਾ ਦੇ ਦੂਗੀ?
ਐਤਕੀ ਹੈਗਾ ਪੰਦਰਾਂ ਪਲੱਸ।
ਪੰਦਰਾਂ ਬਲਾ ਬਾਕੀ ਦੇ ਦੇਣਾ।
ਹਾਂਜੀ ਹਾਂ।
ਮਗਰ ਕੀ ਆ ਗਿਆ ਜੀ?
ਬਾਕੀ ਨਿਸ਼ਾਨੀਆਂ ਸਾਰੀਆਂ ਪੂਰੀਆਂ ਜੀ, ਮਗਰ ਕੱਟਾ ਜੀ ਕਾਲਾ।
ਦੱਸਣ ਦੀ ਲੋੜ ਨਹੀਂ, ਅੱਖਾਂ ਦੀ ਪੂਛ ਦੀ ਫੁੱਲ, ਸਿੰਗ ਦੀ ਇੱਕ ਨੰਬਰ, ਫੁੱਲ ਨੀਲੀ ਰਾਵੀ।
ਹਾਂਜੀ ਹਾਂ, ਪੂਰੀ ਜੀ।
ਖੋਲੋ ਜਿੰਨ ਤੋਰਾ ਤਾਰਾ ਕਰਾ ਕੇ ਚੈੱਕ, ਕੁਆਲਿਟੀ ਪੂਰੀ।
ਹਾਂਜੀ। ਸ਼ੰਕਰ ਖੋਲੀ।
ਆਹ ਦੇਖੋ ਜੀ, ਸੂ ਤੇ ਵੀ ਨਿਸ਼ਾਨ ਤੇ ਚਵਾਈ ਚਬੂਈ ਦੇ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਹੀ ਥੱਲੋਂ ਤਾਂ ਚੌਦਾਂ ਕਿਲੋ।
ਹੁਣ ਬੋਲਾ ਕਿੰਨਾ ਜੀ?
ਹਾਂਜੀ, ਬੋਲਾ ਹੁਣ ਹੈਗਾ ਦਸ ਕਿਲੋ ਤਿਆਰ ਜੀ ਨੱਟ।
ਹੁਣ ਬੋਲਾ ਕਿੰਨਾ? ਦਸ ਕਿਲੋ, ਫਿਰ ਤਾਂ ਇਹਨੇ ਦੇ ਹੀ ਦੇਣਾ ਪੰਦਰਾਂ ਕਿਲੋ।
ਹਾਂਜੀ ਹਾਂਜੀ।
ਆਹ ਦੇਖੋ ਜੀ, ਵੱਡੇ ਸਾਈਜ਼ ਦੀ, ਫੁੱਲ ਸਾਈਜ਼ ਆ ਗਿਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ ਨੀਲੀ ਰਾਵੀ ਦੀਆਂ। ਕੁਆਲਿਟੀ ਜੇ ਆਪਾਂ ਗੱਲ ਕਰ ਲਈਏ, ਪੂਰੀ ਅੱਵਲ ਦਰਜਾ ਜੀ। ਮੋੜ ਲਿਓ ਵੀਰੇ, ਮੋੜ ਲਿਓ। ਦਸ ਕਿਲੋ ਬੋਲਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ ਇਸ ਟਾਈਮ। ਕਰੋ ਫੇਸ ਚੈੱਕ, ਸਿੰਗੀ ਸੁੰਗੀ ਜੀ, ਫੇਰ ਫੁੱਲ ਕੁਆਲਿਟੀ ਆ, ਫੁੱਲ ਬਿਊਟੀ ਹਨਾ।
ਬਾਕੀ ਸਿੰਗੀ ਸੁੰਗੀ ਐ ਲੱਗੀ ਜੱਜ ਪੂਰੀ ਘੜ ਕੇ ਲਈ।
ਆਹ ਦੇਖੋ, ਕਰੋ ਚੈੱਕ ਨਿਸ਼ਾਨੀਆਂ ਤੁਸੀਂ।
ਹਾਂਜੀ ਹਾਂ, ਪੂਰੀ ਬਿਊਟੀ ਜੀ।
ਜਿਹੜਾ ਬੰਦਾ ਤੁਹਾਡੇ ਨੂੰ ਜਾਣਕਾਰੀ ਰੱਖਦਾ ਨੀਲੀ ਰਾਵੀ ਦੇ, ਜਿਹੜੇ ਭੈਣ ਭਰਾ ਦੇਖਣ ਵਾਲੇ ਉਹਨਾਂ ਨੂੰ ਕਹਿ ਰਿਹਾ, ਤੁਸੀਂ ਆਪਦੀ ਬੰਦਾ ਨਾਲ ਲਿਆ ਕੇ ਚੈੱਕ ਕਰਾ ਕੇ ਵੀ ਲਿਜਾ ਸਕਦੇ ਹੋ ਪਿਓਰ ਨੀਲੀ ਰਾਵੀ ਕਿ ਨਹੀਂ ਬਾਈ?
ਹਾਂਜੀ ਹਾਂ, ਪੂਰੀ ਜੀ।
ਤੇ ਦਸ ਕਿਲੋ ਬੋਲਾ ਰੈਡੀ, ਦੂਜਾ ਸੂਆ ਆ ਗਿਆ, ਮਗਰ ਕੱਟਾ ਆ ਗਿਆ, ਫੁੱਲ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਹਾਂਜੀ ਹਾਂਜੀ।
ਤੇ ਪੈਸੇ ਕਿੰਨੇ ਆ ਬਾਈ ਹੁਣ ਇਹਦੇ?
ਪੈ ਮੁੱਲ ਹੈਗਾ ਇੱਕ ਪੈਂਹਠ ਜੀ।
ਇੱਕ ਪੈਂਹਠ।
ਹਾਂਜੀ, ਇੱਕ ਸੱਠ ਦੀ ਦੇ ਦਾਂਗੇ।
ਤੇ ਚੌੜੀ ਚੂੜੀ ਦਿਖਾ ਦਈਏ ਹਨਾ ਉਸ ਤੋਂ ਬਾਅਦ।
ਹਾਂਜੀ।
ਦੇਖੋ ਜੀ, ਕੱਦ ਕਾਠ ਫੁੱਲ, ਸਾਈਜ਼ ਫੁੱਲ। ਆ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ। ਤੇ ਇੱਕ ਲੱਖ ਪੈਂਹਠ ਹਜ਼ਾਰ ਚ ਮਾਨਤਾਨ ਹੋ ਜੂਗਾ ਬਾਈ।
ਜਮਾ ਜਾਇਜ਼ ਮੁੱਲ ਹੀ, ਲੋਕ ਦੋ ਦੋ ਲੱਖ ਮੰਗੀ ਜਾਂਦੇ, ਸਵਾ ਦੋ ਦੋ।
ਵਾਕਈ ਤੇਰੀ ਚੀਜ਼ ਨਾ ਮੂੰਹੋਂ ਬੋਲਦੀ, ਆਪਾਂ ਐਵੇਂ ਕਹਿ ਦਈਏ, ਮੈਂ ਵੀ ਨਿੱਤ ਵੀਡੀਓ ਕਵਰ ਕਰਦੇ ਰਹਿੰਦਾ, ਐਵੇਂ ਕਹਿ ਦਈਏ।
ਹਾਂ ਜੀ। ਹਾਂ ਜੀ ਹਾਂ। ਹਾਂਜੀ ਹਾਂਜੀ।
ਅੱਖ ਮਣਕਣੀਆਂ ਦੇਖੋ ਤੇ ਫੁੱਲ ਫੇਸ ਤੇ ਸੂ ਤੇ ਸਾਰੇ ਮਾਰ ਕੇ ਜਿੰਨੇ ਵੀ ਹੈਗੇ ਪੂਰੇ ਹਨਾ।
ਹਾਂਜੀ।
ਇੱਕ ਲੱਖ ਪੈਂਹਠ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ, ਆਮ ਹੋਈਆਂ ਪੰਗਾਂ ਲੱਖੋਂ ਬਾਹਰ ਤਾਂ ਮੱਝਾਂ ਹਨਾ।
ਹਾਂਜੀ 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 ਹਾਂ, ਇਹ ਦੋ ਨੰਬਰ ਤੇ।
ਤੇ ਹੁਣ ਆਪਾਂ ਦੋ ਨੰਬਰ ਝੋਟੀ ਦੀ ਗੱਲ ਕਰ, ਪਸ਼ੂ ਸਿਲੈਕਟਡ ਹੀ ਹਨਾ ਵੀਰੇ ਆਪਣੇ ਕੋਲੇ ਚੰਗੇ।
ਹਾਂ ਜੀ, ਸਿਲੈਕਟਡ ਹੈ ਭਾਈ, ਤਾਂ ਹੋਰ ਵੀ ਹੈਗਾ ਜੀ, ਪਰ ਇਹ ਸਿਰਾ ਹੀ ਹੈ ਜਮਾ ਜੀ।
ਓਕੇ, ਤੇ ਵੀਰੇ ਇਹ ਵੀ ਸੂਈ ਵੀ ਆ?
ਇਹ ਵੀ ਸੂਈ ਵੀ ਹੈ ਜੀ।
ਕਦੋਂ ਸੂਈ ਆ?
ਇਹਨੂੰ ਹੋ ਗਿਆ ਅੱਜ ਅੱਠ ਦਿਨ ਜੀ।
ਅੱਠ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਤੇ ਕਿੰਨਾ ਦੁੱਧ ਰੈਡੀ ਆ?
ਦੁੱਧ ਚੌਦਾਂ ਕਿਲੋ ਮਿਣ ਕੇ ਕੰਡੇ ਵਾਲਾ ਦੇ ਦਾਂਗੇ।
ਕਿੰਨਾ ਦੇ ਦੂਗੀ ਹੋਰ ਬਾਅਦ?
ਹੋਰ ਦੇ ਦੂ ਸੋਲਾਂ ਕਿਲੋ ਜੀ ਆਰਾਮ ਨਾਲ।
ਮਗਰ ਕੀ ਆ ਗਿਆ?
ਮਗਰ ਬੱਚੇ ਕ ਕੱਟੀ ਹੈ ਜੀ।
ਕੱਟੀ ਖੋਲੋ ਵੀ ਇਹਨੂੰ, ਤੋਰਾ ਤਾਰਾ ਕਰਾ ਕੇ ਚੱਕ ਇਹਨੂੰ ਵੀ। ਕੁਆਲਿਟੀ ਪੂਰੀ ਫੁੱਲ, ਸਾਈਜ਼ ਫੁੱਲ, ਥਣ ਲੇਵੇ ਦੀਆਂ ਪੂਰੀਆਂ ਸਾਫ। ਜਿੰਨੀਆਂ ਵੀ ਤੁਹਾਨੂੰ ਝੋਟੀਆਂ ਦਿਖਾਵਾਂਗੇ ਸਾਰੀਆਂ ਨਗੀਨੇ ਪੀਸ ਹੀ ਦਿਖਾਵਾਂਗੇ, ਦਿਖਾਵਾਂਗੇ ਪੂਰੀਆਂ ਵੱਡੀਆਂ, ਸਿੰਗਾਂ ਦੀਆਂ ਇੱਕ ਨੰਬਰ, ਥਣ ਲੇਵੇ ਦੀਆਂ ਸਾਫ ਪੂਰੀਆਂ, ਕੱਲਾ ਕੱਲਾ ਥਣ ਹਰੇਕ ਦਾ। ਤੇ ਵੀਰੇ ਧਾਰ ਧੂਰ ਦੀਆਂ ਸਾਰੀਆਂ ਇੱਕ ਨੰਬਰਾਂ ਨਾਲ ਹੀ ਤੁਰਿਆ।
ਪੂਰੀ ਇੱਕ ਨੰਬਰ ਹੈ, ਚਾਹੇ ਅਗਲਾ ਧਾਰ ਵੀ ਨਾ ਮਾਰੇ। ਹੋਰ ਦੱਸੋ ਜੀ।
ਓਕੇ ਜੀ ਓਕੇ। ਹੁਣ ਚੌਦਾਂ ਕਿਲੋ ਮੋੜ ਲਿਓ ਜੀ।
ਜਮਾ ਨੈਟ ਤਿਆਰ ਹੈ ਕੰਡੇ ਵਾਲਾ।
ਓਕੇ, ਚੌਦਾਂ ਕਿਲੋ ਜਮਾ ਬਾਈ ਕਹਿੰਦਾ ਜਮਾ ਤਿਆਰ ਆ, ਮਿਣ ਕੇ ਲਿਜਾ ਸਕਦੇ। ਕਹਿਣ ਦੀ ਗੱਲ ਨਹੀਂ, ਵੀਡੀਓ ਲੰਮੀ ਹੋਣ ਵਾਲੀ ਆ ਤੇ ਕਿਸੇ ਪਸ਼ੂ ਦੀ ਆਪਾਂ ਧਾਰ ਨਹੀਂ ਮਾਰ ਕੇ ਦਿਖਾਉਂਦੇ। ਆਇਓ, ਆ ਕੇ ਬਾਈ ਕਹਿੰਦਾ ਚੋ ਕੇ ਜਾਂ ਧਾਰਾ ਮਾਰ ਕੇ ਉਹਦੀ ਪਾਸ ਕਰਕੇ ਲੈ ਕੇ ਜਾਓ, ਕਿ ਨਹੀਂ ਬਾਈ?
ਹਾਂਜੀ ਹਾਂ, ਜ਼ਰੂਰ ਤਸੱਲੀ ਕਰਨ ਦਾ ਹੱਕ ਹੈ ਜੀ।
ਓਕੇ, ਆ ਦੇਖੋ ਕੁਆਲਿਟੀ ਕਰੋ ਚੈੱਕ।
ਇੱਕ ਗੱਲ ਹੋਰ, ਇਹਦਾ ਬੱਚਾ ਮਰਿਆ ਬਈ, ਅੱਜ ਪੰਜ ਦਿਨ ਹੋ ਗਏ ਬੱਚੇ ਮਰੇ ਨੂੰ।
ਓਕੇ, ਇਹਦਾ ਬੱਚਾ ਮਰਿਆ। ਤੇ ਮਿਲਦੀ ਕਿਵੇਂ ਆ ਬਾਈ ਇਹ?
ਮਿਲਦੀ ਜਮਾ ਠੰਡੀ ਆ, ਬਣਾਇਆ ਬਈ ਮੂਹਰਾ।
ਅੱਛਾ ਮੂਹਰੇ ਤੇ। ਓਕੇ ਜੀ, ਮੂਹਰੇ ਤੇ ਮਿਲਦੀ ਹੈ ਚੌਦਾਂ ਕਿਲੋ।
ਹਾਂਜੀ।
ਤੇ ਕੀ ਬਾਈ ਇਹਦਾ ਮੂਹਰੇ ਦੇ ਹਿਸਾਬ ਨਾਲ ਰੇਟ ਆ ਗਿਆ ਹੁਣ ਫਿਰ?
ਇਹਦਾ ਦੇਣ ਦੇਣ ਇੱਕ ਅੱਸੀ ਹੈ ਜੀ।
ਮੱਝ ਵੀ ਬਾਈ ਹਨਾ ਜੇ ਹਰਿਆਣੇ 'ਚ ਖੜੀ ਹੋਵੇ ਗੱਲਾਂ ਹੀ ਹੋਰ ਆ।
ਪੂਰੀ। ਹਾਂ ਜੀ ਹਾਂ।
ਕੁਆਲਿਟੀ ਪੂਰੀ ਫੁੱਲ, ਇੱਕ ਲੱਖ ਅੱਸੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਤਿੰਨ ਨੰਬਰ ਬਾਈ,
ਤਿੰਨ ਨੰਬਰ ਦੂਜਾ ਸੂਆ ਝੋਟੀ ਹੈ ਜੀ ਇਹ ਵੀ।
ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਵੀ ਕੱਟਾ ਜੀ।
ਇਹਦੇ ਮਗਰ ਕੱਟਾ ਆ ਗਿਆ।
ਹਾਂ ਜੀ।
ਕਦੋਂ ਸੂਈ ਆ ਵੀਰੇ?
ਇਹਨੂੰ ਅੱਜ ਸੱਤਵਾਂ ਦਿਨ ਹੈ ਜੀ।
ਸੱਤਵਾਂ ਦਿਨ। ਕਿੰਨਾ ਰੈਡੀ ਆ ਹੁਣ ਦੁੱਧ?
ਹੁਣ ਗਿਆਰਾਂ ਕਿਲੋ ਆ ਨੱਟ ਕੇ ਰੈਡੀ ਹੈ ਜੀ।
ਕਿੰਨਾ ਦੇ ਦੂਗੀ?
ਇਹ ਦੇ ਦੂ ਚੌਦਾਂ ਪਲੱਸ ਜੀ।
ਲਿਆਓ ਇਹਨੂੰ ਵੀ ਬਾਹਰ ਨੂੰ, ਤੋਰਾ ਤਰਾ ਕਰਾ ਕੇ ਚੈੱਕ।
ਕੱਢ ਸ਼ੰਕਰ।
ਕੁਆਲਿਟੀ ਪੂਰੀ ਫੁੱਲ। ਤੁਹਾਨੂੰ ਫੇਰ ਦੁਬਾਰਾ ਮੈਂ ਕਹਿ ਰਿਹਾ, ਵੱਡੇ ਸਾਈਜ਼ ਦੀਆਂ ਝੋਟੀਆਂ ਆਈਆਂ, ਕੁਆਲਿਟੀ ਚੰਗੀ ਕੁਆਲਿਟੀ ਵਾਲੀਆਂ। ਤੇ ਜਿਹੜੀ ਦਾ ਬਾਈ ਨੇ ਆਇਆ ਨਾ ਕਿ ਉਹ ਵੀ ਬੱਚਾ ਇਹਦਾ ਸਪੈਰ ਆ ਤੇ ਇੱਕ ਲੱਖ ਅੱਸੀ ਬੱਚਾ ਸਬੂਤ ਨਾਲ ਆ ਹਨਾ ਬਾਈ ਉਹਦਾ।
ਹਾਂਜੀ ਹਾਂ।
ਤੇ ਮਗਰ ਇਹਦੇ ਬੱਚਾ ਕੱਟਾ। ਤੇ ਕਿੰਨਾ ਗਿਆਰਾਂ ਕਿਲੋ ਬਾਈ ਹੁਣ ਕਿੰਨਾ ਕੁ ਦੇ ਦੂਗੀ ਇਹ ਦੁੱਧ?
ਹਾਂਜੀ, ਗਿਆਰਾਂ ਕਿਲੋ ਨੈਟ ਜਮਾ ਤਿਆਰ ਹੈ। ਇਹ ਚੌਦਾਂ ਪਲੱਸ ਦੇ ਦੂ ਜੀ, ਪੰਦਰਾਂ ਨੂੰ ਮੂੰਹ ਮਾਰੂ ਜੀ।
ਓਕੇ, ਬਾਕੀ ਤਾਂ ਨਾ ਬਾਈ ਦੇ ਤੁਸੀਂ ਆਓਗੇ, ਆ ਕੇ ਤੁਹਾਨੂੰ ਮਨ ਖੁਸ਼ ਹੋਊਗਾ, ਐ ਨਹੀਂ ਗੱਲ ਹੈਗੀ ਵੀ ਸੇਵਾ।
ਹਾਂਜੀ ਹਾਂ, ਬਾਕੀ ਅਗਲੇ ਦੀ ਸੇਵਾ ਹੁੰਦੀ ਹੈ ਜੀ।
ਹਾਂ, ਦੁੱਧ ਸੇਵਾ ਦਾ। ਲਿਆਓ ਜੀ, ਮੋੜ ਲਿਓ।
ਹਾਂਜੀ ਹਾਂ।
ਕੁਆਲਿਟੀ ਇਹਦੀ ਵੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ। ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਦੇਖੋ ਜੀ। ਹੂੰ ਤੇ ਪੁੜੇ ਪੜੇ ਸਾਰੇ ਵੀਰੇ ਯਾਰ, ਕੋਈ ਮਾਈਨਸ ਪੁਆਇੰਟ ਨਹੀਂ ਹਨਾ ਮੱਝਾਂ ਦੇ ਵਿੱਚ, ਇੱਕ ਨੰਬਰ।
ਹਾਂਜੀ ਆ, ਜਮਾ ਇੱਕ ਨੰਬਰ ਹੈ ਜੀ, ਇੱਕ ਸੌ ਇੱਕ ਨੰਬਰ ਜੀ।
ਇਹਦਾ ਫਿਰ ਕੀ ਰੇਟ ਆ ਗਿਆ ਬਾਈ?
ਇਹਦਾ ਲੈਣ ਦੇਣ ਇੱਕ ਪਚਵੰਜਾ ਜੀ।
ਧਾਰਾਂ ਧੁਰਾਂ ਦੀ ਓਕੇ ਆ ਵੀ ਠੀਕ ਆ।
ਜਮਾ ਓਕੇ ਜੀ।
ਤੇ ਹੁਣ ਆਪਾਂ ਗੱਲ ਕਰ ਲਈਏ ਲਾਸਟ ਤੇ ਵੱਡੀ ਝੋਟੀ ਤੇ ਗੱਭਣ।
ਹਾਂਜੀ। ਵੱਡੀ ਮੈਂ ਗੱਭਣ ਹੈ ਜੀ।
ਕਿਹੜਾ ਸੂਆ ਵੀਰੇ? ਤੀਜਾ
ਸੂਆ ਤੀਜਾ ਮੰਨ ਕੇ ਲਈ ਅਗਲਾ, ਚਾਹੇ ਚੌਥਾ ਮੰਨ ਲਿਆ ਚਾਹੇ।
ਚੌਥਾ ਮੰਨ ਲਿਆ।
ਹਾਂਜੀ।
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਵਾਂ ਚੈੱਕ ਨਾਲ ਦੀ ਨਾਲ।
ਤੋਰੀ।
ਤੇ ਵੀਰੇ ਚੀਪੇ ਚੂਪੇ ਦੀ ਓਕੇ ਆ?
ਹਾਂਜੀ ਓਕੇ ਜਮਾ, ਥਾਣਾ ਆਪਾਂ ਪੂਰੇ ਨਾ ਨਾ ਕੋਈ ਗਾਰੰਟੀ ਜੀ ਆਪਣੀ।
ਹੋਰ ਕੋਈ ਭਾਰ ਪਿੱਛਾ?
ਹੋਰ ਦੱਸੋ ਜੀ।
ਆਹ ਦੇਖੋ ਜੀ ਵੱਡੇ ਸਾਈਜ਼ ਦੀ, ਆਹ ਦੇਖੋ ਜੀ। ਤੇ ਕਿੰਨੇ ਦਿਨ ਕੱਟ ਜੂਗੀ ਵੀਰੇ?
ਇਹਦਾ ਹਜੇ ਪਿਆ ਜੀ ਹਫਤਾ।
ਕਿੰਨਾ ਦੁੱਧ ਕੱਢਿਆ ਹੋਇਆ ਫਿਰ ਤੀਜੇ ਸੂਏ ਦਾ?
ਦੁੱਧ ਅਠਾਰਾਂ ਕਿਲੋ ਕਹਿੰਦੇ ਮਾਲਕ ਕੱਢਿਆ ਬਈ, ਪਰ ਆਪਾਂ ਕਹਿੰਦੇ ਐਕਟੀ ਅਠਾਰਾਂ ਕਿਲੋ ਐਨ ਪਾ ਦੂ ਜੀ।
ਵਾਕਈ ਬਈ ਜੇ ਇਹਨਾਂ ਨੇ ਦਿੱਤਾ ਦੇਣਾ ਕਿਨੇ।
ਹਾਂਜੀ
ਵੱਡੇ ਸਾਈਜ਼ ਦੀਆਂ ਮੱਝਾਂ ਤੇ ਆਮ ਦੀਆਂ ਮੱਝਾਂ ਨਹੀਂ ਹੈਗੀਆਂ, ਰੇਟ ਆਮ ਹੀ ਆ ਬਾਈਆਂ ਦੇ, ਕੋਈ ਐਡੇ ਬਾਹਲੇ ਵੱਡੇ ਰੇਟ ਨਹੀਂ ਕਰੇ ਜਿਹੜੇ ਹਿਸਾਬ ਦੀਆਂ ਝੋਟੀਆਂ ਇਹਨਾਂ ਦੀਆਂ। ਤੇ ਐਤਕੀ ਫਿਰ ਅਠਾਰਾਂ ਕਿਲੋ ਨਾਪ ਦੂਗੀ ਹੈ। ਕਿੰਨੇ ਦਿਨ ਬਾਕੀ?
ਹਾਂਜੀ ਹਾਂ, ਆਰਾਮ ਨਾਲ। ਮੇਰਾ ਹਫਤਾ ਪਿਆ ਜੀ ਇਹਦਾ।
ਹਫਤਾ। ਇਹਦੇ ਕਿੰਨੇ ਪੈਸੇ ਆ ਬਈ?
ਹਾਂਜੀ, ਇਹਦਾ ਲੈਣ ਦੇਣ ਇੱਕ ਪੈਂਹਠ ਹੈ ਜੀ।
ਇੱਕ ਪੈਂਹਠ ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਾਂਗੇ ਜੀ।
ਓਕੇ, ਤੇਰੇ ਪਸ਼ੂ ਸਾਰੇ ਸਿਲੈਕਟਡ ਆ ਤੇ ਇੱਥੇ ਜੇ ਆ ਜਾ ਵੀਰੇ। ਤੇ ਜੇ ਆਪਾਂ ਗੱਲ ਕਰ ਲਈਏ ਬਾਈ, ਪਸ਼ੂ ਹਰ ਵਕਤ ਆਪਾਂ ਤੋਂ ਮਿਲਦਾ ਰਹਿੰਦਾ।
ਹਾਂਜੀ ਹਾਂ,
ਜਿਹੜਾ ਆਪਾਂ ਕੰਟੈਕਟ ਨੰਬਰ ਦਿੱਤਾ, ਜਿਹੜਾ ਮਰਜ਼ੀ ਭੈਣ ਭਰਾ ਜਦੋਂ ਮਰਜ਼ੀ ਖਰੀਦ ਸਕਦਾ, ਪਸ਼ੂ ਹਰ ਵਕਤ ਮਿਲਣਗੇ ਮੈਨੂੰ।
ਜਿਹੜਾ ਮਰਜ਼ੀ, ਹਾਂਜੀ, ਜਦੋਂ ਮਰਜ਼ੀ। ਹਾਂਜੀ ਹਾਂਜੀ, WhatsApp number ਹੈ ਜੀ ਆਪਣਾ, ਕਾਲਿੰਗ ਨੰਬਰ ਵੀ ਹੈ ਜੀ, ਇਹੀ ਆ।
okay, ਬਸ ਹਾਂ ਛੇ ਹੀ ਆ। ਓਕੇ, ਚਾਰ ਨਾਲ ਸੀ, ਚਾਰੇ ਤੁਹਾਨੂੰ ਦਿਖਾ ਦੇ, ਨੰਬਰ ਫੇਰ ਬੋਲੋ ਜੀ।
ਹਾਂਜੀ, ਪੂਰਾ ਸੱਤ ਸੌ ਨੱਬੇ ਜੀ, ਸਤਾਹਠ ਤਿੰਨ ਸਤਾਸੀ ਜੀ।
ਹੂੰ ਤੇ ਸਾਰੀਆਂ ਧਾਰਾਂ ਧੁਰਾਂ ਨੂੰ ਓਕੇ।
ਓਕੇ ਜੀ, ਓਕੇ, ਜਮਾ ਇੱਕ ਸੌ ਇੱਕ ਨੰਬਰ।
ਨੰਬਰ ਪਿੰਡ ਫੇਰ ਬੋਲ ਦਿਓ ਜੀ।
ਪੂਰਾ ਸੱਤ ਸੌ ਨੱਬੇ ਸਤਾਹਠ ਤਿੰਨ ਸਤਾਸੀ ਜੀ, ਪਿੰਡ ਮਹਿਰਾਜ ਜੀ, ਸ਼ਹਿਰ ਰਾਮਪੁਰਾ ਫੂਲ।
ਪਿੰਡ ਤੇ ਨਜ਼ਦੀਕ ਰਾਮਪੁਰੇ, ਭਾਵੇਂ ਰਾਮਪੁਰਾ ਮੰਨ ਲਿਆ ਕਿ ਨੇੜੇ ਹੈ ਨਾ।
ਹਾਂਜੀ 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 ਹਾਂਜੀ,
ਤੇ ਚਾਰ ਨਾਗ ਸੀ, ਚਾਰੇ ਤੁਹਾਨੂੰ ਦਿਖਾਤੇ। ਹਾਂ ਵੀਰੇ, ਇਹ ਤਾਂ ਨਾ ਸਿਲੈਕਟਡ ਹੀ ਹੈਗੀ।
ਕਦੇ ਮਿਲਦਾ ਹੈ ਪੀਸ ਤਾਂ। ਹਾਂ
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਸੀਗੀ। ਦੁੱਧ ਬਾਈ ਕਹਿੰਦੇ ਚੌਦਾਂ ਤੋਂ ਪੰਦਰਾਂ ਕਿਲੋ ਨੇ ਜਮਾ ਕੱਢ ਦੇਣਾ, ਕੋਈ ਕਹਿਣ ਦੀਆਂ ਗੱਲਾਂ ਨਹੀਂ।
ਹਾਂਜੀ।
ਕੁਆਲਿਟੀ ਪੂਰੀ ਫੁੱਲ, ਨੰਬਰ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ। ਚਾਰ ਨਾਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਤੇ ਬਾਕੀ ਆ ਸਾਰੇ ਸਿਲੈਕਟਡ ਪੀਸ ਹੈਗੇ। ਤੇ ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ।